ਇਟਲੀ ਦੇ ਵਿੱਚ ਕੰਮ ਨਿਕਲਿਆ ਜੀ ਇੱਕ। ਆਪਾਂ ਹਮੇਸ਼ਾ ਯੂਟੀਊਬ ਤੇ, ਟਿਕਟੋਕ ਤੇ, ਜਿੱਥੇ ਵੀ ਜਿਹੜਾ ਪਲੇਟਫਾਰਮ ਉਹਦੇ ਤੇ ਕੰਮ ਰਿਲੇਟਡ ਵੀਡੀਓ ਸ਼ੇਅਰ ਕਰਦੇ ਹਾਂ, ਜਾਂ ਕੋਈ ਹੋਰ ਪੇਪਰਾਂ ਪ੍ਰਤੀ ਇਨਫੋਰਮੇਸ਼ਨ, ਜਾਂ ਕੋਈ ਮੈਚਾਂ ਦੀ, ਜਾਂ ਕੋਈ ਵੀ ਅਪਡੇਟ ਹੈ ਨਾ, ਇਹ ਚੈਨਲ ਤੇ ਹੀ ਆਉਂਦੀ ਆਪਣੇ। ਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਮੁੰਜੀਤੋਰੇ ਦਾ ਕੰਮ ਹੈ ਗਾਇਆਂ ਦੇ ਸਤਾਲੇ ਦੇ ਵਿੱਚ, ਕਾਂਪੋ ਬਾਸੋ, ਕਾਂਪੋ ਬਾਸੋ ਪੈਂਦਾ ਏ ਉੱਥੇ ਕਰਕੇ। ਬੰਦਾ ਚਾਹੀਦਾ ਜ਼ਰੂਰੀ ਐਮਰਜੈਂਸੀ, ਠੀਕ ਹੈ ਜੀ। ਸੂਬੀ ਤੋਂ ਬੰਦਾ ਚਾਹੀਦਾ ਏ। 1100 ਯੂਰੋ ਤਨਖਾਹ ਹੋਊਗੀ, ਰਿਹਾਇਸ਼ ਮਾਲਕ ਦੀ ਹੋਊਗੀ, ਠੀਕ ਹੈ ਜੀ। ਏਰੀਆ ਕਾਂਪੋ ਬਾਸੋ, ਇਹ ਮੈਨੂੰ ਪਤਾ ਨਹੀਂ ਕਿੱਧਰ ਪੈਂਦਾ, ਜਾਣੀ ਕਿ ਕਾਂਪੋ ਬਾਸੋ ਕਿਹਾ ਉਹਨਾਂ ਨੇ, ਹੈ ਨਾ। ਉੱਥੇ ਬੰਦੇ ਦੀ ਲੋੜ ਹੈ, ਇੱਕ ਬੰਦੇ ਦੀ ਲੋੜ ਹੈ ਸਿਰਫ। ਪੇਪਰ ਅਜੀਲ ਵਾਲੇ ਹੋਵੇਂ ਚੱਲ ਪੂੰਗੇ, ਪਰ ਕੰਮ ਕਰਿਆ ਵਾ ਚਾਹੀਦਾ ਬੰਦੇ ਨੇ। ਅਣਜਾਣ ਬੰਦਾ ਨਾ ਕੰਟੈਕਟ ਕਰਿਓ, ਕੰਮ ਕਰਿਆ ਵਾ ਚਾਹੀਦਾ ਪਰ, ਠੀਕ ਹੈ ਜੀ। ਚੁਆਈ, ਤਾਕੇ ਤੂਕੇ ਲਾਉਣੇ, ਜੋ ਵੀ ਜਿੱਦਾਂ ਸਿਸਟਮ ਹੁੰਦਾ ਸਤਾਲੇ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਜਿਹੜੇ ਬੰਦੇ ਨੇ ਕੰਮ ਕਰਿਆ ਵਾ ਉਹ, ਠੀਕ ਹੈ ਜੀ। ਅਜੀਲ ਹੋਵੇ ਕੰਟਰਾਤੋ ਹੋ ਜਾਊਗਾ, ਅਜੀਲ ਵਾਲੀ ਜਿਹੜੀ ਸੰਜੋਰਨੋ ਤੇ ਕੰਟਰਾਤੋ ਹੁੰਦਾ ਤੇ, ਪਰ ਕੰਟੈਕਟ ਉਹੀ ਬੰਦਾ ਕਰਿਓ ਜਿਹਨੇ ਕੰਮ ਕਰਿਆ ਵਾ, ਠੀਕ ਹੈ ਜੀ। ਮੈਸੇਜ ਕਰ ਦਿਓ ਬੋਲ ਕੇ, ਫੋਨ ਨਾ ਕਰਿਓ ਬਾਈ ਜੀ, ਕੰਮ ਤੇ ਲੱਗਣ ਲੱਗੇ ਸੀ, ਹੱਥ ਬੰਨ੍ਹ ਕੇ ਬੇਨਤੀ ਕਰਦੇ ਤੁਹਾਡੇ ਸਾਹਮਣੇ, ਠੀਕ ਹੈ ਜੀ। ਜਦੋਂ ਬ੍ਰੇਕ ਹੋਈ, ਪੌਜ਼ਾ ਹੋਇਆ, ਜ਼ਰੂਰ ਰਿਪਲਾਈ ਕਰੂੰਗੇ, ਪਰ ਬੰਦਾ ਉਹਨਾਂ ਨੂੰ ਐਮਰਜੈਂਸੀ ਚਾਹੀਦਾ। ਜੇ ਕੋਈ ਵੀਰ ਵਿਹਲਾ ਹੈ, ਜਾ ਸਕਦਾ, ਕੰਟੈਕਟ ਕਰ ਲਿਓ, ਤੁਹਾਡੀ ਸਿੱਧੀ ਗੱਲ ਕਰਵਾ ਦੇਣੀ ਆਪਣੀ, ਜੋ ਵੀ ਪੈਸਾ ਧੇਲਾ, ਕਿੰਨੇ ਟਾਈਮ ਦਾ ਕੰਮ ਹੈ, ਜੋ ਵੀ ਸਾਰੀ ਗੱਲ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਬੰਦੇ ਚੈਨਲ ਤੇ ਨਵੇਂ ਆ। ਧੰਨਵਾਦ।